ਦੇਸ਼ ਦੇ ਵਿੱਚ ਲਗਾਤਾਰ Traffic ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਤੇ ਕਈ ਵਾਰ ਇਹੀ ਕਾਰਨ ਬਣਦਾ ਹੈ ਸੜਕ ਹਾਦਸਿਆਂ ਦਾ। ਤੇ ਹੁਣ ਸੜਕ ਸੁਰੱਖਿਆ ਨੂੰ, Traffic ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਫੈਸਲਾ ਲੈ ਲਿਆ ਗਿਆ, ਜਿਸ ਦੇ ਤਹਿਤ ਹੁਣ ਮੋਟੇ-ਮੋਟੇ ਚਲਾਨ ਜਿਹੜੇ ਨੇ ਦੇਸ਼ ਭਰ ਦੇ ਵਿੱਚ ਕੱਟੇ ਜਾਣਗੇ। ਮਾਮਲੇ ਸੰਬੰਧੀ ਜੋ ਜਾਣਕਾਰੀ ਸਾਹਮਣੇ ਆਈ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਸੜਕ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਲਾਪਰਵਾਹੀ ਦੇ ਨਾਲ ਡਰਾਈਵਿੰਗ ਨੂੰ ਰੋਕਣ ਦੇ ਲਈ ਸਰਕਾਰ ਨੇ ਮੋਟਰ ਵਾਹਨ ਨਿਯਮਾਂ ਦੀ ਉਲੰਘਣਾ ਕਰਨ ਤੇ ਭਾਰੀ ਜੁਰਮਾਨੇ ਦਾ ਐਲਾਨ ਕੀਤਾ। ਇਹ ਨਵੇਂ ਸੋਧੇ ਹੋਏ ਜੁਰਮਾਨਾ ਜੋ ਹੈ ਇੱਕ March ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ, ਜਿਸ ਦਾ ਉਦੇਸ਼ Traffic ਨਿਯਮਾਂ ਦੀ ਸਖਤੀ ਦੇ ਨਾਲ ਪਾਲਣਾ ਨੂੰ ਯਕੀਨੀ ਬਣਾਉਣਾ ਤੇ ਸੜਕ ਤੇ ਅਨੁਸ਼ਾਸਨ ਵਧਾਉਣਾ। ਨਵੇਂ ਨਿਯਮਾਂ ਦੇ ਤਹਿਤ ਜੁਰਮਾਨਿਆਂ ਦੇ ਵਿੱਚ ਪਿਛਲੇ ਨਿਯਮਾਂ ਦੇ ਮੁਕਾਬਲੇ ਭਾਰੀ ਵਾਧਾ ਕੀਤਾ ਗਿਆ ਹੈ। ਨਾਲ ਹੀ ਬਾਰ-ਬਾਰ ਉਲੰਘਣਾ ਕਰਨ ਵਾਲਿਆਂ ਦੇ ਲਈ ਜੇਲ੍ਹ ਅਤੇ ਕਮਿਊਨਿਟੀ ਸਰਵਿਸ ਵਰਗੀ ਵਾਧੂ ਸਜ਼ਾ ਦੀ ਵੀ ਵਿਵਸਥਾ ਕਰ ਦਿੱਤੀ ਗਈ ਹੈ। ਮੁੱਖ ਬਦਲਾਅ ਕੁਝ ਇਸ ਤਰੀਕੇ ਕੀਤੇ ਗਏ ਨੇ ਕਿ ਸ਼ਰਾਬ ਪੀ ਕੇ ਗੱਡੀ ਚਲਾਉਣਾ, ਪਹਿਲਾਂ ਇਸ ਅਪਰਾਧ ਦੇ ਲਈ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਤੱਕ ਦਾ ਜੁਰਮਾਨਾ ਸੀ, ਹੁਣ ਪਹਿਲੀ ਵਾਰ ਉਲੰਘਣਾ ਕਰਨ ਤੇ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਤੇ ਬਾਰ-ਬਾਰ ਅਜਿਹੀ ਉਲੰਘਣਾ ਕਰਨ ਤੇ ਪੰਦਰਾਂ ਹਜ਼ਾਰ ਤੱਕ ਦਾ ਜੁਰਮਾਨਾ ਤੇ ਨਾਲ ਹੀ ਨਾਲ ਦੋ ਸਾਲ ਦੀ ਕੈਦ ਵੀ ਹੋ ਸਕਦੀ ਹੈ। ਹੈਲਮਟ ਨਾ ਪਾਉਣਾ, ਪਹਿਲਾਂ ਜੁਰਮਾਨਾ ਸੌ ਰੁਪਇਆ ਸੀ, ਹੁਣ ਇਸ ਨੂੰ ਵਧਾ ਕੇ ਹਜ਼ਾਰ ਰੁਪਇਆ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤਿੰਨ ਮਹੀਨਿਆਂ ਦੇ ਲਈ ਲਾਇਸੈਂਸ ਮੁਅੱਤਲ ਕਰਨ ਦੀ ਵਿਵਸਥਾ ਵੀ ਜੋੜ ਦਿੱਤੀ ਗਈ ਹੈ। ਤੇ ਤੀਸਰਾ ਹੈ ਸੀਟ ਬੈਲਟ ਨਾ ਲਗਾਉਣਾ। ਹੁਣ ਸੀਟ ਬੈਲਟ ਨਾ ਲਗਾਉਣ ਤੇ ਹਜ਼ਾਰ ਰੁਪਏ ਦਾ ਜੁਰਮਾਨਾ ਲੱਗਦਾ, ਜੋ ਕਿ ਪਹਿਲਾਂ ਸੌ ਰੁਪਏ ਹੋਇਆ ਕਰਦਾ ਸੀ। ਚੌਥਾ ਹੈ ਗੱਡੀ ਚਲਾਉਂਦੇ ਸਮੇਂ ਮੋਬਾਈਲ ਫੋਨ ਦੀ ਵਰਤੋਂ ਕਰਨਾ, ਪਹਿਲਾਂ ਪੰਜ ਸੌ ਰੁਪਇਆ ਜੁਰਮਾਨਾ ਸੀ, ਪਰ ਹੁਣ ਇਸ ਨੂੰ ਵਧਾ ਕੇ ਪੰਜ ਹਜ਼ਾਰ ਕਰ ਦਿੱਤਾ ਗਿਆ। ਡਰਾਈਵਿੰਗ ਲਾਇਸੈਂਸ ਤੋਂ ਬਿਨਾਂ ਜੇਕਰ ਕੋਈ ਡਰਾਈਵ ਕਰਦਾ ਹੈ ਤੇ ਉਸ ਨੂੰ ਵੀ ਪੰਜ ਹਜ਼ਾਰ ਤੱਕ ਦਾ ਜੁਰਮਾਨਾ ਭਰਨਾ ਪੈ ਸਕਦਾ ਹੈ। ਪਹਿਲਾਂ ਇਹ ਜੁਰਮਾਨਾ ਪੰਜ ਸੌ ਰੁਪਇਆ ਹੋਇਆ ਕਰਦਾ ਸੀ। ਦੋ ਪਹੀਆ ਵਾਹਨ ਤੇ ਜੇਕਰ ਟ੍ਰਿਪਲ ਰਾਈਡਿੰਗ ਕੋਈ ਕਰਦਾ ਹੈ ਤੇ ਉਹ ਜੁਰਮਾਨਾ ਹਜ਼ਾਰ ਰੁਪਏ ਦਾ ਹੋਏਗਾ, ਪਹਿਲਾਂ ਸੌ ਦਾ ਹੁੰਦਾ ਸੀ। ਬਿਨਾਂ ਬੀਮੇ ਦੇ ਗੱਡੀ ਚਲਾਉਣ ਤੇ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਜੁਰਮਾਨਾ ਤੇ ਤਿੰਨ ਮਹੀਨੇ ਦੀ ਜੇਲ੍ਹ ਜਾਂ ਫਿਰ ਕਮਿਊਨਿਟੀ ਸਰਵਿਸ ਹੋ ਸਕਦੀ ਹੈ। ਬਾਰ-ਬਾਰ ਉਲੰਘਣਾ ਕਰਨ ਤੇ ਚਾਰ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਜਾ ਸਕਦਾ ਹੈ। ਵੈਧ ਪ੍ਰਦੂਸ਼ਣ ਸਰਟੀਫਿਕੇਟ ਤੋਂ ਬਿਨਾਂ ਜੇਕਰ ਤੁਸੀਂ ਗੱਡੀ ਚਲਾਉਂਦੇ ਹੋ ਤਾਂ ਇਹ ਜੁਰਮ ਦਸ ਹਜ਼ਾਰ ਦਾ ਜੁਰਮਾਨਾ ਤੇ ਨਾਲ ਹੀ ਨਾਲ ਛੇ ਮਹੀਨੇ ਦੀ ਜੇਲ੍ਹ ਤੇ ਲਾਜ਼ਮੀ ਕਮਿਊਨਿਟੀ ਸੇਵਾ ਨੂੰ ਆਕਰਸ਼ਿਤ ਇਹ ਕਰਦਾ ਹੈ। ਇਸ ਤੋਂ ਇਲਾਵਾ ਇਹ ਖਤਰਨਾਕ ਡਰਾਈਵਿੰਗ, ਪਹਿਲਾਂ ਇਸ ਦੇ ਲਈ ਪੰਜ ਸੌ ਰੁਪਇਆ ਦੇਣਾ ਪੈਂਦਾ ਸੀ, ਪਰ ਹੁਣ ਵਧਾ ਕੇ ਪੰਜ ਹਜ਼ਾਰ ਰੁਪਇਆ ਕਰ ਦਿੱਤਾ ਗਿਆ। ਐਮਰਜੈਂਸੀ ਵਾਹਨਾਂ ਦੇ ਲਈ ਰਸਤਾ ਬੰਦ ਕਰਨਾ, ਐਂਬੂਲੈਂਸ, ਫਾਇਰ ਬ੍ਰਿਗੇਡ ਆਦਿ ਵਾਹਨਾਂ ਨੂੰ ਰਸਤਾ ਨਾ ਦੇਣ ਤੇ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੇਗਾ, ਜੋ ਕਿ ਪਹਿਲਾਂ ਹਜ਼ਾਰ ਰੁਪਏ ਹੋਇਆ ਕਰਦਾ ਸੀ। ਜਨਤਕ ਸੜਕਾਂ ਤੇ ਤੇਜ਼ ਰਫ਼ਤਾਰ ਦੇ ਨਾਲ ਦੌੜਨਾ ਜਾਂ ਫਿਰ ਗੱਡੀ ਚਲਾਉਣਾ, ਪਹਿਲਾਂ ਇਹ ਜੁਰਮਾਨਾ ਪੰਜ ਸੌ ਰੁਪਏ ਸੀ ਤੇ ਹੁਣ ਇਸ ਨੂੰ ਵਧਾ ਕੇ ਪੰਜ ਹਜ਼ਾਰ ਰੁਪਏ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਹੈ ਓਵਰਲੋਡਿੰਗ, ਓਵਰਲੋਡਿੰਗ ਦਾ ਪਹਿਲਾਂ ਦੋ ਹਜ਼ਾਰ ਰੁਪਇਆ ਸੀ, ਹੁਣ ਦੋ ਹਜ਼ਾਰ, ਹੁਣ ਇਹ ਜੁਰਮਾਨਾ ਜਿਹੜਾ ਉਹ ਵੀਹ ਹਜ਼ਾਰ ਦਾ ਕਰ ਦਿੱਤਾ ਗਿਆ। ਇਸ ਤੋਂ ਇਲਾਵਾ Traffic ਸਿਗਨਲ ਤੋੜਨਾ, ਜੋ ਕਿ ਪਹਿਲਾਂ ਤੁਹਾਨੂੰ ਜੁਰਮਾਨੇ ਤੇ ਪੰਜ ਸੌ ਰੁਪਏ ਦੇਣਾ ਪੈਂਦਾ ਸੀ, ਹੁਣ ਇਸ ਨੂੰ ਵਧਾ ਕੇ ਪੰਜ ਹਜ਼ਾਰ ਕਰ ਦਿੱਤਾ ਗਿਆ। ਨਾਬਾਲਗਾਂ ਦੁਆਰਾ ਗੱਡੀ ਚਲਾਉਣ ਦੇ ਲਈ ਜੁਰਮਾਨਾ ਜਿਹੜਾ ਉਹ ਕੁਝ ਇਸ ਤਰ੍ਹਾਂ ਹੋਵੇਗਾ। ਪਹਿਲਾਂ ਤਾਂ ਜੇਕਰ ਕੋਈ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਵਿਅਕਤੀ ਪਾਇਆ ਗਿਆ ਵਾਹਨ ਚਲਾਉਂਦਾ, ਤਾਂ ਹੁਣ ਪੱਚੀ ਸੌ ਰੁਪਏ ਦੀ ਬਜਾਏ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਦੇਣਾ ਪਵੇਗਾ। ਵਾਹਨ ਦੇ ਮਾਲਕ ਜਾਂ ਫਿਰ ਸਰਪ੍ਰਸਤ ਨੂੰ ਤਿੰਨ ਸਾਲ ਦੀ ਕੈਦ ਹੋਵੇਗੀ। ਇਸ ਤੋਂ ਇਲਾਵਾ ਵਾਹਨ ਦੀ ਰਜਿਸਟ੍ਰੇਸ਼ਨ ਇੱਕ ਸਾਲ ਦੇ ਲਈ ਰੱਦ ਕੀਤੀ ਜਾਏਗੀ ਤੇ ਨਾਬਾਲਗ ਪੱਚੀ ਸਾਲ ਦਾ ਹੋਣ ਤੱਕ ਡਰਾਈਵਿੰਗ ਲਾਇਸੈਂਸ ਨਹੀਂ ਬਣਵਾ ਪਾਏਗਾ। ਸਰਕਾਰ ਦਾ ਪੱਖ ਇੱਥੇ ਸਾਹਮਣੇ ਆਇਆ। ਉਹਨਾਂ ਦਾ ਮੰਨਣਾ ਹੈ ਕਿ ਇਹ ਨਵੇਂ ਜੁਰਮਾਨੇ ਲਾਪਰਵਾਹੀ ਦੇ ਨਾਲ ਡਰਾਈਵਿੰਗ ਨੂੰ ਰੋਕਣ ਅਤੇ Traffic ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣਾ, ਖਾਸ ਤੌਰ ਤੇ ਸ਼ਰਾਬ ਪੀ ਕੇ ਗੱਡੀ ਚਲਾਉਣਾ, Traffic ਸਿਗਨਲ ਤੋੜਨਾ ਤੇ ਤੇਜ਼ ਰਫ਼ਤਾਰ ਦੇ ਨਾਲ ਵਾਹਨ ਚਲਾਉਣ ਵਰਗੇ ਗੰਭੀਰ ਅਪਰਾਧ ਤੇ ਸਖਤੀ ਸਜ਼ਾ ਜ਼ਰੂਰ ਬਣਦੀ ਹੈ। ਕੁਝ ਅਪਰਾਧਾਂ ਲਈ ਜੇਲ੍ਹ ਅਤੇ ਸਮਾਜ ਸੇਵਾ ਦੀ ਵਿਵਸਥਾ ਵੀ ਕੀਤੀ ਗਈ ਹੈ। ਇੱਕ ਸਰਕਾਰੀ ਬੁਲਾਰੇ ਨੇ ਕਿਹਾ ਕਿ ਇਹ ਕਦਮ Traffic ਨਿਯਮਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਨੂੰ ਯਕੀਨੀ ਬਣਾਉਣ ਦੇ ਲਈ ਜ਼ਰੂਰੀ ਸੀ। ਹਰ ਸਾਲ ਹਜ਼ਾਰਾਂ ਲੋਕ ਸੜਕ ਹਾਦਸਿਆਂ ਦੇ ਵਿੱਚ ਆਪਣੀ ਜਾਨ ਗੁਆ ਦਿੰਦੇ ਨੇ। ਇਹਨਾਂ ਨਵੇਂ ਨਿਯਮਾਂ ਦੇ ਨਾਲ ਸੜਕ ਸੁਰੱਖਿਆ ਦੇ ਵਿੱਚ ਸੁਧਾਰ ਦੀ ਉਮੀਦ ਹੈ। ਜਨਤਕ ਪ੍ਰਤੀਕਰਮ ਵੀ ਹੈ। ਕੁਝ ਲੋਕਾਂ ਨੇ ਇਹਨਾਂ ਨਵੇਂ ਨਿਯਮਾਂ ਦਾ ਸਮਰਥਨ ਕੀਤਾ ਹੈ ਤੇ ਇਸ ਨੂੰ Traffic ਅਨੁਸ਼ਾਸਨ ਨੂੰ ਸੁਧਾਰਨ ਦੇ ਲਈ ਇੱਕ ਮਹੱਤਵਪੂਰਨ ਕਦਮ ਦੱਸਿਆ, ਜਦਕਿ ਕੁਝ ਲੋਕ ਚਿੰਤਾ ਜ਼ਾਹਰ ਕਰ ਰਹੇ ਨੇ। ਇਸ ਦੇ ਨਾਲ ਹੀ ਭ੍ਰਿਸ਼ਟਾਚਾਰ ਵੱਧ ਸਕਦਾ ਹੈ। ਟਰਾਂਸਪੋਰਟ ਯੂਨੀਅਨਾਂ ਨੇ ਵੀ ਵਪਾਰਕ ਵਾਹਨਾਂ ਤੇ ਡਰਾਈਵਰਾਂ ਤੇ ਪੈ ਰਹੇ ਆਰਥਿਕ ਪ੍ਰਭਾਵ ਬਾਰੇ ਚਿੰਤਾ ਜਿਹੜੀ ਆ ਉਹ ਪ੍ਰਗਟਾਈ ਹੈ। ਪਰ ਸਰਕਾਰ ਦਾ ਇੱਥੇ ਕਹਿਣਾ ਹੈ ਕਿ ਸੜਕ ਸੁਰੱਖਿਆ ਨੂੰ ਤੇ Traffic ਨਿਯਮਾਂ ਦੀ ਹੋ ਰਹੀ ਉਲੰਘਣਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਫੈਸਲਾ ਲਿਆ ਗਿਆ।